ਇਹ ਮਜਬੂਰਨ ਹੋਣਾ ਸੀਗਾ, ਕਿਉਂਕਿ ਹੁਣ ਜੰਗ ਗੋਲੀਆਂ, ਬੰਬਾਂ, ਮਿਸਾਈਲਾਂ ਦੀ ਨਹੀਂ ਹੈ। ਹੁਣ ਪਰਮਾਣੂ ਯੁੱਗ ਦੇ ਵਿੱਚ ਪਰਮਾਣੂ ਸ਼ਸਤਰ ਹੈਗੇ, ਇਹਨਾਂ ਦੀ ਬਰਬਾਦੀ ਇੰਨੀ ਜ਼ਿਆਦਾ ਹੈ ਕਿ ਇਹ ਸਾਰੇ ਜਿਹੜੇ ਆਬਾਦੀ ਹੈ ਸਾਰੇ ਵਿਸ਼ਵ 'ਚ, ਜੇ ਇਹ ਚੱਲ ਪੈਣ ਤੇ ਇਹਨਾਂ ਦਾ ਜਿਹੜਾ ਕਾਲ ਸੁੱਟ ਉੱਤੇ ਉੱਠਦਾ ਹੈਗਾ, ਉਹ ਸੂਰਜ ਦੀ ਕਿਰਨਾਂ ਨੂੰ ਰੋਕ ਦੂਗਾ। ਇਹ ਸਾਰੇ ਜਹਾਂ ਦੀ ਖੇਤੀ ਨੂੰ ਖਤਰਾ ਬਣ ਸਕਦਾ ਹੈਗਾ। 1 ਬਿਲੀਅਨ ਵਿਅਕਤੀ ਮਰ ਸਕਦੇ ਹੈਗੇ ਆ। ਸੋ ਇਹ ਜਿਹੜਾ ਕੱਲਾ ਭਾਰਤ ਪਾਕਿਸਤਾਨ ਦਾ ਮਸਲਾ ਨਹੀਂ ਸੀਗਾ, ਇਹ ਸਾਰੇ ਵਿਸ਼ਵ ਦਾ ਮਸਲਾ ਬਣ ਗਿਆ ਸੀ, ਜਿਸ ਵਿੱਚ ਅਸੀਂ ਸਮਝਦੇ ਹਾਂ ਕਿ ਡੋਨਲਡ ਟਰੰਪ ਨੇ ਮਜ਼ਬੂਤੀ ਨਾਲ ਸਮੇਂ ਸਿਰ ਇਹ ਵੱਧਦੇ ਗੋਲੀ ਦਾ ਜਵਾਬ ਬੰਬ, ਬੰਬ ਦਾ ਜਵਾਬ ਮਿਸਾਈਲ ਤੇ ਵੱਧਦੇ ਕੰਮ ਨੂੰ ਉਹਨਾਂ ਨੇ ਥੰਮ ਪਾਇਆ। ਦੇਖੋ, 65 71 ਦੇ ਵਿੱਚ 10 ਕਿਲੋਮੀਟਰ ਪਿੱਛੇ ਤਾਈਂ ਸਾਰੇ ਪਿੰਡ ਉਡਾਤੇ ਸੀਗੇ ਔਰ ਉਹ ਜਦੋਂ ਚਲੇ ਗਏ, ਫਸਲਾਂ ਨੂੰ ਅੱਗ ਲਾਤੀ ਕਿ ਦੁਸ਼ਮਣ ਦਿਖ ਜੇ, ਲਾਈਨ ਆਫ ਸਾਈਟ ਸਾਨੂੰ ਮਿਲ ਜੇ। ਔਰ ਉਸ ਤੋਂ ਇਲਾਵਾ ਫਿਰ ਜਾ ਕੇ ਉੱਥੇ ਬਾਰਡਰ ਤੇ ਤਾਰਾਂ ਲੱਗ ਗਈਆਂ। ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਭਾਰਤ ਵਿੱਚ ਪਰ ਤਾਰ ਤੋਂ ਬਾਹਰ ਸੀ, ਉਹਨਾਂ ਦੀ ਪੜਤਾਲ ਹੋਣ ਲੱਗ ਪਈ। ਉਹ 9 ਤੋਂ 5 ਜਾ ਸਕਦੇ। ਖੇਤੀ ਤਾਂ ਇਹੋ ਜਿਹਾ ਕੰਮ ਹੀ ਨਹੀਂ ਜਿਹੜਾ 9 ਤੋਂ 5 ਦਾ ਹੈਗਾ, ਉਹ ਤਾਂ ਪੂਰੀ ਪੂਰੀ ਰਾਤ ਕਰਨੀ ਪੈਂਦੀ ਹੈਗੀ ਆ। 2016 ਦੇ ਵਿੱਚ ਚਿੱਟੀ ਸਿੰਘਪੁਰਾ 'ਚ 35 ਸਿੱਖਾਂ ਦਾ ਸ਼ਿਕਾਰ ਖੇਡਿਆ ਜਾਂਦਾ ਜੀ। ਉਹਦੇ ਵਾਸਤੇ ਆਰਮੀ ਨਹੀਂ ਐਕਟਿਵ ਹੁੰਦੀ, ਉਹਦੇ ਵਾਸਤੇ ਜੰਗ ਦਾ ਮਾਹੌਲ ਨਹੀਂ ਬਣਦਾ ਹੈਗਾ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿੰਨੇ ਵੀ Daily Desk tv ਕੈਨੇਡਾ ਦੇ ਨਾਲ ਜੁੜ ਚੁੱਕੇ ਆ, ਦਾਸ ਦੇ ਵੱਲੋਂ ਕੀਤਾ ਜਾਂਦਾ ਜੀ ਬਹੁਤ ਬਹੁਤ ਸਵਾਗਤ। ਸੋ ਵੱਡੀ ਗੱਲਬਾਤ ਕਰ ਰਹੇ ਨੇ, ਆਖਿਰ ਰਾਹਤ ਦਾ ਜਿਹੜਾ ਵਾ ਉਹ ਸਾਹ ਜਿਹੜਾ ਸਭ ਨੂੰ ਆਇਆ ਹੈ, ਜਿੱਥੇ ਪਾਕਿਸਤਾਨ ਅਤੇ ਭਾਰਤ ਦਾ ਇਹ ਜਿਹੜਾ ਮਾਹੌਲ, ਤਣਾਅਪੂਰਵਕ ਮਾਹੌਲ ਜਿਹੜਾ ਪੈਦਾ ਹੋਇਆ ਸੀ, ਤਾਂ ਹਰ ਇੱਕ ਦੀਆਂ ਨਜ਼ਰਾਂ ਸੀ ਕਿ ਜੰਗ ਕਦੋਂ ਸਮਾਪਤ ਹੋਏਗੀ। ਸ਼ਾਇਦ ਲੱਗਦਾ ਵੀ ਸੀ ਕਿ ਨਹੀਂ ਵੀ ਹੋਏਗੀ। ਜਦੋਂ ਰਾਤ ਪੈਣੀ ਤਾਂ ਫਿਰ ਇੱਕ ਲਾਈਟ ਚਲੀ ਜਾਣੀ, ਗਰਮੀ ਦਾ ਮਾਹੌਲ ਹੋਣਾ, ਤਾਂ ਉੱਤੋਂ ਜਿਹੜਾ ਸੱਜੇ ਖੱਬੇ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਉਹ ਸੁਣਾਈ ਦੇਣੀਆਂ। ਤਾਂ ਇਸ ਤੋਂ ਬਾਅਦ ਜਿਹੜਾ ਫਿਰ ਇੱਕ ਬੜਾ ਚੰਗਾ ਕਾਰਜ ਸਮਝਦੇ ਹੋਏ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦੇ ਵੱਲੋਂ ਜਿਹੜਾ ਦੋਵਾਂ ਦੇਸ਼ਾਂ ਦੇ ਜਿਹੜੇ ਸੀਨੀਅਰ ਨੁਮਾਇੰਦੇ, ਜਿਵੇਂ PMC ਜਾਂ ਕੁਝ ਸੀਨੀਅਰ ਅਫਸਰ ਸੀ, ਉਹਨਾਂ ਨੂੰ ਬੈਠ ਕੇ ਸਮਝਾਇਆ ਗਿਆ ਕਿ ਇਸ ਜੰਗ ਦੇ ਨਾਲ ਕਦੀ ਵੀ ਕਿਸੇ ਦਾ ਫਾਇਦਾ ਜਿਹੜਾ ਨਹੀਂ ਹੋਇਆ ਹੁੰਦਾ ਹੈ, ਤਾਂ ਹਮੇਸ਼ਾ ਹੀ ਨੁਕਸਾਨ ਹੁੰਦਾ ਹੈ। ਕਈ ਕਈ ਸਾਲ ਜਿਹੜਾ ਦੇਸ਼ ਉਹ ਪਿੱਛੇ ਚਲਾ ਜਾਂਦਾ ਹੈ, ਕਈ ਇਮੀਡੀਏਟਲੀ ਕਿਸੇ ਨਾ ਕਿਸੇ ਪੱਖੋਂ ਜਿਹੜਾ ਸਾਨੂੰ ਵੱਡਾ ਨੁਕਸਾਨ, ਵੱਡਾ ਖਮਾਜਾ ਜਿਹੜਾ ਉਹ ਭੁਗਤਣਾ ਪੈਂਦਾ ਹੈ। ਇਸੇ ਸਬੰਧ ਦੇ ਵਿੱਚ ਅੱਜ ਸਾਡੇ ਕੋਲ ਜਿਹੜਾ ਵਾ ਸ਼੍ਰੋਮਣੀ akali dal amritsar ਤੋਂ ਜਿਹੜਾ ਵਾ ਸਰਦਾਰ ਇਮਾਨ ਸਿੰਘ ਜੀ ਮੌਜੂਦ ਨੇ। ਉਹਨਾਂ ਨਾਲ ਜਿਹੜੀ ਆ ਗੱਲਬਾਤ ਕਰਾਂਗੇ, ਕੁਝ ਵਿਸ਼ੇ, ਕੁਝ ਮੁੱਦੇ, ਕੁਝ ਮਸਲਿਆਂ ਦੇ ਤਹਿਤ ਜਿਹੜੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਕਿਵੇਂ ਠੀਕ ਠਾਕ ਹੋ?
ਚੜ੍ਹਦੀ ਕਲਾ ਸੀ।
ਮਾਨ ਸਾਹਿਬ, ਵੱਡਾ ਸਵਾਲ ਇੱਕ ਐਡ ਕਰ ਲੈਂਦੇ ਆ। ਆਖਿਰ ਉਹ ਸਵਾਲ ਬਣਿਆ ਸੀ, ਲੋਕਾਂ ਵੱਲੋਂ ਤਾਂ ਜ਼ਿਕਰ ਇਹ ਵੀ ਸੀ ਵੀ ਲੱਗਦਾ ਹੈ ਕਿ ਜਿਵੇਂ 65 ਦੀ 71 ਦੀ ਜੰਗ ਚੱਲੀ ਹੈ, ਸ਼ਾਇਦ ਉੱਦਾਂ ਹੀ ਵੱਡਾ ਨੁਕਸਾਨ, ਕਿਉਂਕਿ ਜਿਨ੍ਹਾਂ ਨੇ ਜੰਗਾਂ ਵੇਖੀਆਂ ਉਹਨਾਂ ਨੇ ਵੱਡੇ ਨੁਕਸਾਨ ਜਿਹੜੇ ਉਹ ਵੇਖੇ ਆਪਣਾ। ਤਾਂ ਕਹਿੰਦੇ ਸੀ ਸ਼ਾਇਦ ਲੰਮਾ ਜਿਹੜਾ ਸਮਾਂ ਵਾ ਉਹ ਲੰਘ ਜਾਏਗਾ, ਤਾਂ ਪਰ ਫਿਰ ਜਲਦੀ ਜਿਹੜਾ ਇਸ ਸਮਝੌਤੇ ਨੂੰ ਜਿਹੜਾ ਬਰਕਰਾਰ ਰੱਖਦੇ ਹੋਏ ਜਿਹੜਾ ਸੀਜ਼ ਫਾਇਰ ਹੋਇਆ, ਤਾਂ ਬਾਅਦ ਦੇ ਵਿੱਚ ਜਿਹੜਾ ਇਹ ਸਮਝੌਤਾ ਜਿਹੜਾ ਅਹਿਮ ਮੰਨਿਆ ਗਿਆ। ਕਿਵੇਂ ਦੇਖਦੇ ਹੋ?
ਇਹ ਮਜਬੂਰਨ ਹੋਣਾ ਸੀਗਾ, ਕਿਉਂਕਿ ਹੁਣ ਜੰਗ ਗੋਲੀਆਂ, ਬੰਬਾਂ, ਮਿਸਾਈਲਾਂ ਦੀ ਨਹੀਂ ਹੈ। ਹੁਣ ਪਰਮਾਣੂ ਯੁੱਗ ਦੇ ਵਿੱਚ ਪਰਮਾਣੂ ਸ਼ਸਤਰ ਹੈਗੇ, ਇਹਨਾਂ ਦੀ ਬਰਬਾਦੀ ਇੰਨੀ ਜ਼ਿਆਦਾ ਹੈ ਕਿ ਇਹ ਸਾਰੇ ਜਿਹੜੇ ਆਬਾਦੀ ਹੈ ਸਾਰੇ ਵਿਸ਼ਵ 'ਚ, ਜੇ ਇਹ ਚੱਲ ਪੈਣ ਤੇ ਇਹਨਾਂ ਦਾ ਜਿਹੜਾ ਕਾਲ ਸੁੱਟ ਉੱਤੇ ਉੱਠਦਾ ਹੈਗਾ ਉਹ ਸੂਰਜ ਦੀ ਕਿਰਨਾਂ ਨੂੰ ਰੋਕ ਦੂਗਾ। ਇਹ ਸਾਰੇ ਜਹਾਂ ਦੀ ਖੇਤੀ ਨੂੰ ਖਤਰਾ ਬਣ ਸਕਦਾ ਹੈਗਾ, ਜਿਹਦੇ ਵਿੱਚ 1 ਬਿਲੀਅਨ ਵਿਅਕਤੀ ਮਰ ਸਕਦੇ ਹੈਗੇ ਆ। ਸੋ ਇਹ ਜਿਹੜਾ ਕੱਲਾ ਭਾਰਤ ਪਾਕਿਸਤਾਨ ਦਾ ਮਸਲਾ ਨਹੀਂ ਸੀਗਾ, ਇਹ ਸਾਰੇ ਵਿਸ਼ਵ ਦਾ ਮਸਲਾ ਬਣ ਗਿਆ ਸੀ, ਜਿਸ ਵਿੱਚ ਅਸੀਂ ਸਮਝਦੇ ਹਾਂ ਕਿ ਡੋਨਲਡ ਟਰੰਪ ਨੇ ਮਜ਼ਬੂਤੀ ਨਾਲ ਸਮੇਂ ਸਿਰ ਇਹ ਵੱਧਦੇ ਗੋਲੀ ਦਾ ਜਵਾਬ ਬੰਬ, ਬੰਬ ਦਾ ਜਵਾਬ ਮਿਸਾਈਲ ਤੇ ਵੱਧਦੇ ਕੰਮ ਨੂੰ ਉਹਨਾਂ ਨੇ ਥੰਮ ਪਾਇਆ, ਸਮਝਾਇਆ ਔਰ ਇੱਥੇ ਸੀਜ਼ ਫਾਇਰ ਕਰਾਇਆ ਹੈਗਾ।
ਜੀ, ਇੱਕ ਸਵਾਲ ਐਡ ਕਰ ਲੈਂਦੇ ਆ ਕਿ ਅਸੀਂ ਜ਼ੀਰੋ ਗਰਾਊਂਡ ਤੋਂ ਵੀ ਜਦੋਂ ਕਵਰਿੰਗ ਕੀਤੀ ਤਾਂ ਫਿਰ ਜਿਹੜੇ ਸਰਹੱਦੀ ਇਲਾਕਿਆਂ ਦੇ ਪਿੰਡ ਸੀ ਉੱਥੇ ਵੀ ਗੱਲਬਾਤ ਜਿਹੜੀ ਉਹ ਵੀ ਕੀਤੀ ਗਈ। ਉਹਨਾਂ ਨੇ ਕਿਹਾ ਵੀ ਜੰਗ ਦੇ ਨਾਲ ਜਿਹੜਾ ਵਾ ਕਦੀ ਵੀ ਫਾਇਦਾ ਨਹੀਂ ਹੋਇਆ, ਵੱਡਾ ਨੁਕਸਾਨ ਹੋਇਆ, ਘਰਾਂ ਦੇ ਘਰ ਉੱਜੜ ਗਏ ਆਪਣਾ, ਤਾਂ ਜਿਵੇਂ ਦੇਸ਼ ਕਾਫੀ ਪਿੱਛੇ ਜਿਹੜਾ ਉਹ ਚਲ ਗਿਆ ਆਪਣਾ। ਤਾਂ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, 65 71 ਦੇ ਵਿੱਚ 10 ਕਿਲੋਮੀਟਰ ਪਿੱਛੇ ਤਾਈਂ ਸਾਰੇ ਪਿੰਡ ਉਡਾਤੇ ਸੀਗੇ, ਔਰ ਉਹ ਜਦੋਂ ਚਲੇ ਗਏ ਫਸਲਾਂ ਨੂੰ ਅੱਗ ਲਾਤੀ ਕਿ ਦੁਸ਼ਮਣ ਦਿਖ ਜੇ, ਲਾਈਨ ਆਫ ਸਾਈਟ ਸਾਨੂੰ ਮਿਲ ਜੇ। ਔਰ ਉਸ ਤੋਂ ਇਲਾਵਾ ਫਿਰ ਜਾ ਕੇ ਉੱਥੇ ਬਾਰਡਰ ਤੇ ਤਾਰਾਂ ਲੱਗ ਗਈਆਂ। ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਭਾਰਤ ਵਿੱਚ ਪਰ ਤਾਰ ਤੋਂ ਬਾਹਰ ਸੀ, ਉਹਨਾਂ ਦੀ ਪੜਤਾਲ ਹੋਣ ਲੱਗ ਪਈ। ਉਹ 9 ਤੋਂ 5 ਜਾ ਸਕਦੇ। ਖੇਤੀ ਤਾਂ ਇਹੋ ਜਿਹਾ ਕੰਮ ਹੀ ਨਹੀਂ ਜਿਹੜਾ 9 ਤੋਂ 5 ਦਾ ਹੈਗਾ, ਉਹ ਤਾਂ ਪੂਰੀ ਪੂਰੀ ਰਾਤ ਕਰਨੀ ਪੈਂਦੀ ਹੈਗੀ ਆ। ਔਰ ਮਾਈਨਾਂ ਲੱਗ ਗਈਆਂ, ਉਹਦੀ ਕੋਈ ਕੰਪਨਸੇਸ਼ਨ ਨਹੀਂ ਹੋਈ, ਬੱਚੇ ਆਪਣੇ ਸਕੂਲਾਂ ਤੋਂ ਵਾਂਝੇ ਹੋ ਗਏ, ਔਰ ਜਿਹੜੀ ਇੰਡਸਟਰੀ ਬਾਰਡਰ ਤੇ ਸੀਗੀ ਉਹ ਉੱਡ ਗਈ, ਉਹਦਾ ਇੰਪਲੋਇਮੈਂਟ ਤੇ ਅਸਰ ਪੈ ਗਿਆ ਹੈਗਾ। ਔਰ ਅੱਜ ਇਨਵੈਸਟਮੈਂਟ ਪੰਜਾਬ ਕਰਨ ਤੋਂ ਲੋਕ ਆਉਂਦੇ ਨਹੀਂ ਹੈਗੇ, ਇੱਥੇ ਇੰਡਸਟਰੀ ਨਹੀਂ ਬਸਦੀ ਹੈਗੀ, ਕਿਉਂਕਿ ਲੜਾਈ ਦਾ ਮਾਹੌਲ ਬਣਦਾ ਹੈਗਾ। ਸੋ ਇਹ ਜਿਹੜਾ ਇਤਿਹਾਸ ਤੁਹਾਨੂੰ ਦੱਸਦਾ ਹੈਗਾ, ਇਹਦੇ ਉੱਤੇ ਹੁਣ ਨਵਾਂ ਜਿਹੜਾ ਸਾਇੰਸ ਦਾ ਕੰਮ ਹੋ ਗਿਆ, ਉਹ ਹੈਗਾ ਪਰਮਾਣੂ ਸ਼ਸਤਰ। ਹੁਣ ਇਹਦੇ ਵਿੱਚ ਤੁਸੀਂ ਦੇਖੋ ਬਿਲਕੁਲ ਤਬਾਹੀ ਹੈ। ਇਹਨੇ ਨਹੀਂ ਪੁੱਛਣਾ ਹੈਗਾ ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਤੁਸੀਂ ਸਿੱਖ ਹੋ, ਤੁਸੀਂ ਗਰੀਬ ਹੋ, ਤੁਸੀਂ ਅਮੀਰ ਹੋ, ਕੁਛ ਨਹੀਂ ਇਹਨੇ ਪੁੱਛਣਾ, ਇਹਨੇ ਤਾਂ ਤਬਾਹੀ ਮਚਾ ਦੇਣੀ ਹੈਗੀ ਆ। ਇਸ ਹੱਦ ਤੱਕ ਕਿ ਚਾਹੇ ਤੁਸੀਂ ਇੱਥੋਂ ਉੱਡ ਕੇ ਕੈਨੇਡਾ ਚਲੇ ਜਾਓ, ਜਦ ਇਹਦਾ ਉੱਤੇ ਉੱਠਣਾ ਹੈਗਾ ਤੇ ਉੱਥੇ ਐਗਰੀਕਲਚਰ ਖਤਮ ਹੋ ਜਾਣਾ, ਤੰਗੀ ਉੱਥੇ ਵੀ ਆ ਜਾਣੀ ਹੈਗੀ ਆ। ਸੋ ਮੈਂ ਸਮਝਦਾ ਹਾਂ ਕਿ ਇਹ ਸੁਚੇਤ ਹੋ ਕੇ ਜਿਹੜੇ ਬਜ਼ੁਰਗਾਂ ਨੇ ਗੱਲ ਦੱਸੀ ਹੈਗੀ ਹੈ, ਉਹਨਾਂ ਦਾ ਤਜਰਬਾ ਹੈ, ਕਿਉਂਕਿ ਲੰਬੇ ਸਮੇਂ ਤਾਈਂ ਉਹਨਾਂ ਨੂੰ ਇਹਦਾ ਨੁਕਸਾਨ ਦਿਖ ਰਿਹਾ ਹੈਗਾ। ਬਾਰਡਰ ਸਾਡੇ ਸੀਲ ਹੋਏ ਆ, ਜੇ ਬਾਰਡਰ ਖੁੱਲ੍ਹ ਜੇ 70% ਜਿਹੜਾ ਆਵਾਜਾਈ ਸੀਗੀ, ਵਪਾਰ ਸੀਗਾ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ। 1% ਭਾਰਤ ਦੀ GDP ਵੱਧ ਸਕਦੀ ਆ, ਉੱਥੋਂ ਸੀਮੈਂਟ ਸਸਤਾ ਆ ਸਕਦਾ ਹੈਗਾ ਪਾਕਿਸਤਾਨ ਤੋਂ, ਅਸਾਮ ਦੀ ਚਾਹ, ਲੌਂਗ, ਇਲਾਇਚੀ ਕੇਰਲਾ ਦੀ ਉੱਥੇ ਜਾ ਸਕਦੀ ਹੈਗੀ ਹੈ। ਜਿਹੜੇ ਕਣਕ ਦੇ ਰੇਟ ਹੈ 1000 ਰੁਪਏ ਵੱਧ ਉਹ ਪਾਕਿਸਤਾਨ 'ਚ ਮਿਲ ਜਾਂਦਾ ਹੈਗਾ, 2-3 ਹਜ਼ਾਰ ਰੁਪਏ ਦਾ ਜੀਰੀ ਦਾ ਫਰਕ ਪੈ ਜਾਂਦਾ ਹੈਗਾ, ਬਾਸਮਤੀ ਦਾ ਪੈ ਜਾਂਦਾ। ਮਾਰਕੀਟ ਤੁਰਕਮੈਨਿਸਤਾਨ ਤੇ ਖੁੱਲ੍ਹ ਜਾਂਦੇ, ਤੁਰਕਮੈਨਿਸਤਾਨ ਤੋਂ ਪਾਈਪ ਪਾ ਕੇ ਤੇਲ ਇੱਥੇ ਆ ਸਕਦਾ, ਇੱਥੇ ਜਾ ਕੇ ਰਿਫਾਈਨਰੀ ਲੱਗ ਸਕਦੀ ਹੈ, ਕੈਮੀਕਲ ਇੰਡਸਟਰੀ, ਪਲਾਸਟਿਕਸ, ਫਾਰਮਾਸਿਊਟੀਕਲ ਸਾਰਾ ਉੱਥੇ ਖੜ੍ਹਾ ਹੋ ਸਕਦਾ।
ਇੱਕ ਵੱਡਾ ਸਵਾਲ ਇੱਥੇ ਐਡ ਕਰ ਲੈਂਦੇ, ਕਹਿੰਦੇ ਘਰ ਦੇ ਵਿੱਚ ਹੀ ਲੜਾਈ ਹੋ ਜੇ ਤਾਂ ਬੰਦੇ ਦੇ ਸਾਹ ਸੁੱਕ ਜਾਂਦੇ ਵੀ ਨਹੀਂ ਯਾਰ ਇੱਦਾਂ ਨਹੀਂ ਹੋਣਾ ਚਾਹੀਦਾ। ਤਾਂ ਦੋ ਮੁਲਕਾਂ ਦੀ ਲੜਾਈ ਲੱਗੀ ਹੈ, ਜਿੱਥੇ ਲੋਕਾਂ ਦੇ ਸਾਹ ਸੁੱਕੇ ਪਏ, ਉੱਥੇ ਕੁਝ ਸ਼ਰਾਰਤੀ ਤੱਤਵ ਜਿਹੜੇ ਅਨਸਰ ਵੀ ਐਕਟਿਵ ਹੋਏ। ਹੁਣ ਜਿਵੇਂ ਬੀਤੇ ਦਿਨ ਕੁਝ ਲੁਧਿਆਣਾ ਦੇ ਵਿੱਚ ਮਾਮਲਾ ਸਾਹਮਣੇ ਆਉਂਦਾ ਕਿ ਇੱਕ ਫੇਕ ਨਿਊਜ਼, ਜਾਅਲੀ ਨਿਊਜ਼ ਘਰੇ ਬੈਠ ਕੇ ਬਣਾਈ ਜਾਂਦੀ, ਉਹਨੂੰ ਸ਼ੇਅਰ ਕਰ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਇੱਥੇ ਤਾਂ ਜੀ ਆਪਣਾ ਲੁਧਿਆਣਾ ਦੇ ਵਿੱਚ ਵੱਡਾ ਅਟੈਕ ਹੋਣ ਲੱਗਾ ਮਿਜ਼ਾਈਲ ਦੇ ਨਾਲ। ਤਾਂ ਉਹ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਜਿਹੜਾ ਡਿਸਇਨਫੋਰਮੇਸ਼ਨ ਹੈਗਾ, ਉਹਦੇ ਜਿਹੜੇ ਹਾਨਕਾਰੀ ਇਫੈਕਟ ਹੈ, ਉਹ ਸਾਰਾ ਮੁਲਕ ਇਹਦੇ ਬਾਰੇ ਜਾਣੂ ਹੈ। ਸਾਰੇ ਜਹਾਂ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ 'ਤੇ ਨੈਰੇਟਿਵ ਬਣ ਜਾਂਦਾ, ਸਿਰਜਿਆ ਜਾਂਦਾ ਹੈਗਾ, ਸੱਚਾ ਝੂਠਾ, ਉਹਦੇ ਅਸਰ ਪੈਂਦੇ ਆ। ਅੱਜ ਐਵਰੀਬਾਡੀ ਅਵੇਅਰ ਹੈ ਇਸ ਗੱਲ ਦੇ। ਪਰ ਜਿਹੜੀ ਮਾੜੀ ਸੋਚ ਹੈ, ਫਿਰਕੂ ਸੋਚ ਹੈ, ਜਿਵੇਂ ਹੁਣ ਸਾਵਰਕਰ ਇਹਨਾਂ ਦਾ RSS BJP ਦਾ ਮੁਖੀ ਰਿਹਾ ਹਿੰਦੂ ਮਹਾਸਭਾ ਦਾ, ਉਹਨੇ ਕਿਹਾ ਜੇ ਹਿੰਦੂ ਇਕੱਠੇ ਕਰਨੇ ਆ ਮੁਸਲਮਾਨਾਂ 'ਤੇ ਹਮਲਾ ਕਰ ਦਿਓ। ਉੱਥੇ ਜਿਹਾਦੀ ਇਸਲਾਮਿਸਟ ਹੈਗੇ ਆ ਜਿਹੜੇ ਮਿਲਟਰੀ ਚਲਾਉਂਦੇ ਹੈਗੇ ਆ, ਉਹ ਕਹਿੰਦੇ ਆ ਕਿ ਹਿੰਦੂਆਂ ਦੀ ਤਬਾਹੀ ਕਰ ਦਿਓ। ਇਹਦੇ ਵਿੱਚ ਜਿਹੜਾ ਵਿਤਕਰਾ ਤੋਰਿਆ ਗਿਆ ਤੇ ਇੱਕ ਦੂਜੇ ਦੇ ਉੱਤੇ ਦੂਸ਼ਣ ਲਾਏ ਆ, ਪੰਜਾਬ ਵਿਚਕਾਰ ਬੈਠਿਆ ਹੈਗਾ ਕੋਈ ਇਹ ਨਹੀਂ ਸੋਚਦਾ ਹੈਗਾ ਕਿ ਪੰਜਾਬੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਉਰੇ ਵੱਸਦੇ ਆ, ਉਹਨਾਂ ਦੇ ਉੱਤੇ ਕੀ ਅਸਰ ਹੋਊਗਾ। ਸੋ ਜਿਹੜੀਆਂ ਇਹ ਵੱਡੇ ਨੈਰੇਟਿਵ ਹੈਗੇ ਆ, ਜਿਹੜਾ ਆਪਣੇ ਆਪ ਨੂੰ ਦੇਸ਼ ਦਾ ਨੈਰੇਟਿਵ ਬਣਾ ਲੈਂਦੇ ਆ, ਸਾਨੂੰ ਉਸ ਤੋਂ ਵੀ ਖਤਰਾ ਹੈ, ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਤੋਂ ਵੀ ਖਤਰਾ ਹੈਗਾ। ਔਰ ਅਸੀਂ ਜਿਹੜੀ ਪ੍ਰੈਸ ਨੂੰ ਐਡਰੈਸ ਕਰ ਰਹੇ ਹਾਂ, ਇਸੀ ਕਰਕੇ ਐਡਰੈਸ ਕਰ ਰਹੇ ਹਾਂ ਕਿ ਇਸ 'ਚ ਕੋਈ ਫਾਇਦਾ ਨਹੀਂ ਲੜਾਈ 'ਚ, ਜੰਗ 'ਚ। ਸਾਨੂੰ ਤਾਲਮੇਲ, ਅਮਨ ਸ਼ਾਂਤ ਨਾਲ ਬਹੁਤ ਫਾਇਦਾ ਹੈ।
ਇੱਕ ਵੱਡਾ ਸਵਾਲ, ਇੱਕ ਛੋਟਾ ਸਵਾਲ ਇੱਥੇ ਐਡ ਕਰ ਲੈਂਦੇ ਆ। ਦੇਖੋ, ਮਸਲਾ ਕਿੱਥੋਂ ਇਹ ਸ਼ੁਰੂ ਹੁੰਦਾ? ਸਵਾਲ ਤਾਂ ਇਹ ਆ ਨਾ ਵੀ ਪਹਿਲਗਾਮਾ ਦਾ ਅਟੈਕ ਹੁੰਦਾ ਤਾਂ ਫਿਰ ਜਿਹੜਾ ਸੰਦੂਰ ਆਪਰੇਸ਼ਨ ਜਿਹੜਾ ਉਹ ਚਾਲੂ ਹੁੰਦਾ, ਜਾਂ ਇਹ ਸਾਰਾ ਮਾਹੌਲ ਜਿਹੜਾ ਉਦੋਂ ਸਿਰਜਿਆ ਜਾਂਦਾ। ਤਾਂ ਜਦੋਂ ਸਟਾਰਟਿੰਗ ਤੋਂ ਦੇਖ ਲੈਂਦੇ ਆ ਕਿ ਜਦੋਂ ਅਟੈਕ ਹੁੰਦੇ ਨੇ, ਚਾਹੇ ਉਹ 2000 ਦਾ ਅਟੈਕ ਹੋਵੇ, ਚਾਹੇ 2016 ਦਾ 19 ਦਾ ਹੋਵੇ ਅਟੈਕ, ਹਨਾ, ਤਾਂ ਉਸ ਤੋਂ ਬਾਅਦ ਪਹਿਲਗਾਮਾ ਦਾ ਹੋਵੇ ਜਾਂ ਕੋਈ ਵੀ ਪੁਲਵਾਮਾ ਦਾ ਹੋਵੇ, ਤਾਂ ਜਦੋਂ ਲਗਾਤਾਰ ਅਟੈਕ ਹੋ ਰਹੇ ਨੇ ਜੰਮੂ ਕਸ਼ਮੀਰ ਦੇ ਵਿੱਚ ਜਾਂ ਉਹਦੇ ਆਲੇ ਦੁਆਲੇ ਅਟੈਕ ਹੋ ਰਿਹਾ, ਤਾਂ ਕਿਉਂ ਜਿਹੜੀ ਫਿਰ ਸੁਰੱਖਿਆ ਫੋਰਸ ਜਿਹੜੀ ਆ ਉੱਥੇ ਐਕਟਿਵ ਕਿਉਂ ਨਹੀਂ ਹੋਈ? ਕਿਉਂ ਜਿਹੜਾ ਐਡਾ ਸਾਡਾ ਘੁੰਮਣ ਵਾਲਾ ਇਲਾਕਾ ਸੀ, ਕਿਉਂ ਜਿਹੜੀ ਉੱਥੇ ਆ ਦਹਿਸ਼ਤਗਰਦ ਆ ਵੀ ਗਏ ਤਾਂ ਐਡਾ ਵੱਡਾ ਜਿਹੜਾ ਹੱਤਿਆ ਕਾਂਡ ਵੀ ਜਿਹੜਾ ਉਹ ਵੀ ਕਰ ਗਏ, ਨਿਹੱਥੇ ਲੋਕਾਂ ਨੂੰ ਮਾਰ ਵੀ ਗਏ? ਕਿੱਥੇ ਉਹ ਲੋਕ ਘੁੰਮਣ ਲਈ ਗਏ ਸੀ ਆਪਣਾ?
ਦੇਖੋ, ਜਿਹੜਾ ਇੰਟੈਲੀਜੈਂਸ ਤੇ ਸਿਕਿਉਰਿਟੀ ਫੇਲੀਅਰ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਸੱਚੀ ਗੱਲ ਹੈ, ਪਰ ਇਹ ਝੂਠੀ ਵੀ ਹੈ। 2016 ਦੇ ਵਿੱਚ ਚਿੱਟੀ ਸਿੰਘਪੁਰਾ 'ਚ 35 ਸਿੱਖਾਂ ਦਾ ਸ਼ਿਕਾਰ ਖੇਡਿਆ ਜਾਂਦਾ ਹੈ, ਉਹਦੇ ਵਾਸਤੇ ਆਰਮੀ ਨਹੀਂ ਐਕਟਿਵ ਹੁੰਦੀ, ਉਹਦੇ ਵਾਸਤੇ ਜੰਗ ਦਾ ਮਾਹੌਲ ਨਹੀਂ ਬਣਦਾ ਹੈਗਾ। 1984 ਤੁਸੀਂ ਲੈ ਲਓ, 1984 ਦੇ ਵਿੱਚ ਜਿੱਥੇ ਦਿੱਲੀ ਦੇ ਵਿੱਚ ਸਿੱਖਾਂ ਨੂੰ ਹਜ਼ਾਰਾਂ ਦੇ ਤਾਦਾਦ 'ਚ ਕਹਿ ਕੇ ਸਿੱਖ ਮਾਰਿਆ ਗਿਆ, ਉੱਥੇ 5 ਦਿਨ ਜਿੱਥੇ headquarter army, navy, air force, BSF, ITBP, CRPF ਉਹਦੇ ਕੇਂਦਰਿਤ ਹੈ, ਉੱਥੇ ਹੈੱਡਕੁਆਟਰ ਹੈ, ਉੱਥੇ ਕੋਈ ਨਹੀਂ ਬਾਹਰ ਆਇਆ ਸਾਨੂੰ ਬਚਾਉਣ ਵਾਸਤੇ। ਹੁਣ ਜਿਹੜੇ 26 ਮਾਰੇ ਗਏ ਹੈ, ਇਹ ਪਹਿਲਾਂ ਕ੍ਰਿਮੀਨਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕਿ ਕਿੰਨੇ ਕੀਤਾ, ਕਿੰਨੇ ਨਹੀਂ ਕੀਤਾ, ਪਰ ਇਹ ਸਿੱਧਾ ਮਿਲਟਰੀ ਦਾ ਆਪਰੇਸ਼ਨ ਬਣਾਤਾ। ਜੇ ਸਿੱਖ ਮਾਰੇ ਗਏ, ਉਹਦਾ ਕੋਈ ਅਸਰ ਨਹੀਂ ਹੈ। ਜੇ ਮੇਨ ਸਟ੍ਰੀਮ ਨੈਰੇਟਿਵ ਬਣਦਾ ਹੈਗਾ ਕਿ ਹਿੰਦੂ ਮਾਰਤੇ, ਹਿੰਦੂਆਂ ਨੂੰ ਕਹਿ ਕੇ ਮਾਰਿਆ, ਪਰ ਸਿੱਖਾਂ ਨੂੰ ਵੀ ਕਹਿ ਕੇ ਮਾਰਿਆ। ਉਰੇ ਸ਼ਮਸ਼ਾਨ ਘਾਟਾਂ 'ਚ ਪਤਾ ਕਰ ਲਓ, 25,000 ਸਿੱਖਾਂ ਦੀਆਂ ਲਾਸ਼ਾਂ ਜਸਵੰਤ ਸਿੰਘ ਖਾਲੜਾ ਨੇ ਕਾਢ ਕੱਢੀ ਹੈ, ਉਹਦੀ ਮੂਵੀ ਬੈਨ ਕਰਤੀ। ਸੋ ਇਹ ਮੈਂ ਸਮਝਦਾ ਹਾਂ ਕਿ ਇਹ ਇੱਕ ਤਰਫਾ ਨੈਰੇਟਿਵ ਵੀ ਬਣਿਆ ਹੋਇਆ, ਜਿਹਦੇ ਵਿੱਚ ਪੂਰੇ ਦੇਸ਼ ਨੂੰ ਜੰਗ ਦੇ ਮੈਦਾਨ ਬਣਾਤਾ ਹੈਗਾ। ਪਰ ਇਹਦਾ ਮੇਰੇ ਹਿਸਾਬ ਨਾਲ ਘੱਟ ਗਿਣਤੀਆਂ ਦੇ ਜਿਹੜੇ ਕਾਂਡ ਹੋਏ ਆ, ਉਹਦਾ ਕੋਈ ਹਿਸਾਬ ਕਿਤਾਬ ਲੈਂਦੇ ਨਹੀਂ ਹੈਗੇ। ਸੋ ਮੈਂ ਸਮਝਦਾ ਕਿ ਇਹ ਜਿਹੜੀ ਸਾਡੇ ਸਾਹਮਣੇ ਗੱਲ ਆ ਰਹੀ ਹੈ, ਇਹਦੇ ਉੱਤੇ ਵੀ ਸਾਨੂੰ ਚਿੰਤਿਤ ਹੋਣਾ ਚਾਹੀਦਾ ਹੈਗਾ।
ਡੋਨਲਡ ਟਰੰਪ ਦੇ ਵੱਲੋਂ ਜਿਹੜਾ ਇਹ ਸਮਝੌਤਾ ਕੀਤਾ ਗਿਆ ਵਾ, ਉਸ ਤੋਂ ਬਾਅਦ ਅਸੀਂ ਲਾਸਟ ਸਵਾਲ ਪੁੱਛ ਕੇ ਫਿਰ ਛੁੱਟੀ ਲੈਂਦੇ ਹਾਂ। ਤਾਂ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਇਹ ਸਮਝੌਤਾ ਜਿਹੜਾ ਇਹ ਕੀਤਾ ਗਿਆ ਵਾ, ਤਾਂ ਸ਼੍ਰੋਮਣੀ akali dal amritsar ਕਿਵੇਂ ਦੇਖਦੀ ਹੈ ਇਸ ਸਾਰੇ ਫੈਸਲੇ ਨੂੰ?
ਅਸੀਂ ਸਮਝਦੇ ਹਾਂ ਕਿ ਇਹ ਇੱਕ ਮਨੁੱਖਤਾ ਦਾ ਬੈਨੀਫਿਟ ਇਹਨਾਂ ਨੇ ਕੀਤਾ, ਜਿਸ ਕਾਰਨ ਇਹ ਨੋਬੈਲ ਪੀਸ ਪ੍ਰਾਈਜ਼ ਦੇ ਹੱਕਦਾਰ ਹੋਣੇ ਚਾਹੀਦੇ ਆ। ਸੋ ਅਸੀਂ ਅੱਜ ਤੋਂ ਕੈਂਪੇਨ ਸ਼ੁਰੂ ਕਰਾਂਗੇ ਕਿ ਜਿਹੜਾ ਇਹਨਾਂ ਨੇ ਸੀਜ਼ਫਾਇਰ ਕਰਾਇਆ, ਇਹ ਡੋਨਲਡ ਟਰੰਪ ਇਹ ਨੋਬੈਲ ਪੀਸ ਪ੍ਰਾਈਜ਼ ਦੇ ਦਾਅਵੇਦਾਰ ਹੋਣ। ਔਰ ਇਹਦੇ ਨਾਲ ਹੀ ਅਸੀਂ ਭਾਰਤ ਨੂੰ ਰਿਕੁਐਸਟ ਕਰਾਂਗੇ, ਜਿਹੜਾ amritsar ਦੇ ਵਿੱਚ ਐਮਿਊਨੀਸ਼ਨ ਡੰਪ ਵੱਲੇ ਦੇ ਨੇੜੇ ਸਿਟੀ ਦੇ ਅੰਦਰ ਪਾਇਆ ਹੋਇਆ ਹੈਗਾ, ਉਹ ਇੱਥੋਂ ਹਟਾ ਦੇ, ਕਿਉਂਕਿ ਇੱਥੇ ਜੇ ਕੋਈ ਹਾਦਸਾ ਬੀਤ ਗਿਆ, ਸਾਰੇ ਗੁਰੂ ਕੀ ਨਗਰੀ ਤਬਾਹੀ ਹੋ ਜਾਣੀ ਹੈਗੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਹੈਗਾ, ਇੱਥੇ ਰਹਿਣੀ ਨਹੀਂ ਆਬਾਦੀ।
ਜੀ, ਵੱਡਾ ਨੁਕਸਾਨ,
ਤੇ ਇਹਨੂੰ ਕਿਤੇ ਬਾਹਰ ਰੱਖ ਲੈਣ, ਇੱਥੇ ਆਪਦੇ ਅਫਸਰਾਂ ਲਈ ਕੋਠੀਆਂ ਕੁੱਠੀਆਂ ਪਾ ਲੈਣ ਜਾਂ ਦਫ਼ਤਰ ਖੋਲ੍ਹ ਲੈਣ। ਤੇ ਇਹ ਵੀ ਅਸੀਂ ਇੱਕ ਮੁੱਦਾ ਪਰਸੋਂ ਚੱਕਾਂਗੇ।
ਲਾਸਟ ਜਿਹੜਾ ਅੰਤ ਤੱਕ ਜਿਹੜੇ ਦਰਸ਼ਕ ਦੇਖ ਰਹੇ ਨੇ, ਇਸ ਟਾਈਮ ਵਿਊਅਰਸ ਦੇਖ ਰਹੇ ਨੇ, ਤੁਹਾਡੇ ਵੱਲੋਂ ਸ਼੍ਰੋਮਣੀ akali dal ਵੱਲੋਂ ਕੋਈ ਮੈਸੇਜ, ਕੋਈ ਸੁਨੇਹਾ ਸਮੂਹ ਪੰਜਾਬੀਅਤ ਨੂੰ ਜਾਂ ਦੇਸ਼ ਵਿਦੇਸ਼ ਨੂੰ?
ਸਾਰਿਆਂ ਨੂੰ ਬੇਨਤੀ ਆ, ਅਮਨ, ਸ਼ਾਂਤ ਔਰ ਮਨੁੱਖਤਾ ਦੇ ਪ੍ਰਤੀ ਆਵਾਜ਼ ਉਠਾਈ ਰੱਖੋ। ਇਹ ਮਸਲਾ ਹਜੇ ਖਤਮ ਨਹੀਂ ਹੋਇਆ, ਇੱਧਰ ਧਿਆਨ ਰੱਖੋ, ਪੰਜਾਬ ਦਾ ਧਿਆਨ ਰੱਖੋ, ਗੁਰੂ ਕੀ ਨਗਰੀ amritsar ਦਾ ਧਿਆਨ ਰੱਖਿਓ। ਤੁਹਾਡੀਆਂ ਇੱਛਾਵਾਂ ਰਾਹੀਂ ਜਿਹੜਾ ਤੁਸੀਂ ਆਪਦੀਆਂ ਸਰਕਾਰਾਂ ਨੂੰ ਬਚਾਓਗੇ, ਉਹਦੇ ਨਾਲ ਸਾਡਾ ਬਚਾਅ ਹੋ ਸਕਦਾ ਤੇ ਵਾਧਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਸ਼੍ਰੋਮਣੀ akali dal ਤੋਂ emaan singh mann ਜੀ ਦੇ ਨਾਲ ਕੀਤੀ, ਤਾਂ ਮਾਨ ਸਾਹਿਬ ਨੇ ਬੜੀ ਵਧੀਆ ਗੱਲਾਂ ਜਿਹੜੀਆਂ ਉਹ ਵੀ ਦੱਸੀਆਂ। ਤਾਂ ਵੀ ਦੱਸਿਆ ਗਿਆ, ਹਰ ਕੋਈ ਇਹੋ ਹੀ ਕਹਿੰਦਾ ਆ ਕਿ ਜਿਹੜਾ ਇਸ ਜੰਗ ਦੇ ਨਾਲ ਆ ਕਦੀ ਵੀ ਕਿਸੇ ਦਾ ਫਾਇਦਾ ਜਿਹੜਾ ਨਹੀਂ ਹੋਇਆ, ਨੁਕਸਾਨ ਹੀ ਹੁੰਦਾ। ਉੱਥੇ ਵੀ ਮਾਵਾਂ ਦੇ ਪੁੱਤ ਮਰਦੇ ਤੇ ਮਰਦੇ ਇੱਧਰ ਵੀ ਮਾਵਾਂ ਦੇ ਪੁੱਤ ਹੀ ਨੇ। ਸੋ ਸਾਨੂੰ ਵੀ ਜਿਹੜਾ ਵਾ ਇਹ ਕਹਿੰਦੇ ਵੀ ਵਧੀਆ ਕੀਤਾ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਬੜਾ ਸੂਝਵਾਨ ਦਿਖਾਉਂਦੇ ਹੋਏ ਜਿਹੜਾ ਬੈਠ ਕੇ ਜਿਹੜਾ ਵਾ ਦੋਵਾਂ ਮੁਲਕਾਂ ਨੂੰ ਸਮਝਾਇਆ ਗਿਆ, ਦੋਵਾਂ ਭਾਈਚਾਰਿਆਂ ਨੂੰ ਸਮਝਾਇਆ ਗਿਆ ਕਿ ਆਪਾਂ ਜਿਹੜਾ ਵਾ ਇਸ ਗੱਲ ਨੂੰ ਇੱਥੇ ਹੀ ਜਿਹੜਾ ਰੋਕ ਦਿੱਤਾ ਜਿਹੜਾ ਉਹ ਜਾਵੇ। ਬਾਕੀ ਤੁਹਾਡੇ ਇਸ ਵੀਡੀਓ ਬਾਰੇ ਜਾਂ ਇਸ ਗੱਲਬਾਤ ਦੇ ਬਾਰੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਵਿੱਚ ਸਾਡੇ ਨਾਲ ਜਿਹੜੇ ਜ਼ਰੂਰ ਸਾਂਝੇ ਕਰਿਓ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ Love Gill ਸ਼ਾਹ, ਮੇਰੇ ਨਾਲ ਕੈਮਰਾਮੈਨ Rajveer Gill, daily desk TV Canada ਤੋਂ।